ਹੁਣ ਉਦੋਂ ਕਬੀਰਪੁਰੋਂ ਲਿਆਣਗੇ, ਇੱਥੇ ਕੁੱਟਣ ਡਏ ਤੁਸੀਂ। ਇਹ ਕੋਈ ਨਿਆਂ ਹੈਗਾ ਸਰ? ਮੈਨੂੰ ਦਿਓ ਨਿਆਂ, ਦਿਓ ਮੈਨੂੰ ਵੀ। ਇੱਕ ਮੇਰਾ ਘਰ ਤੇ ਮੁੱਕ ਗਿਆ ਵਾ, ਮੈਂ ਨਿਆਣੇ ਬੱਚਿਆਂ ਨੂੰ ਕਿੱਦਾਂ ਪਾਲਾਂਗੇ ਸਰ? ਆਹ ਦੇਖੋ ਸਰ, ਆਹ ਹੱਥ ਤੇ ਕੁੱਟਿਆ ਸਰ, ਆਹ ਦੇਖ ਲਓ ਕੰਨ ਤੇ ਮਾਰਿਆ ਹੈਗਾ ਸਰ, ਆਹ ਇਧਰਲੇ ਕੰਨ ਤੇ ਮਾਰਿਆ, ਬੱਖਿਆਂ ਤੇ ਮਾਰਿਆ ਸਰ, ਇੱਥੇ ਵੀ, ਅੱਛਾ ਲੱਤ ਤੇ ਵੀ ਮਾਰਿਆ ਸਰ।
ਲੱਕ 'ਚ ਮਾਰਿਆ, ਲੱਕ 'ਚ ਵੀ ਮਾਰਿਆ ਵਾ।
ਲੰਮਾ ਪਾ ਪਾ ਕੇ ਮੇਰਾ ਹੱਥ ਕਹਿੰਦਾ ਮੈਂ ਮਰੋੜ ਕੇ ਤੋੜ ਦੇਣਾ ਤੂੰ, ਤੂੰ ਦੱਸ ਸਾਲਿਆ ਕੁੱਤਿਆ ਕਿੱਦਾਂ ਮਾਰਿਆ ਤੂੰ ਆਪਦੀ ਘਰ ਦੇ ਨੂੰ। ਨਹੀਂ ਵੀ ਮੰਨਣ ਡਿਆ ਤਾਂ ਵੀ ਕਹਿੰਦਾ ਤੂੰ ਤੇਰੀ ਘਰ ਦੀ ਕਿੱਦਾਂ ਮੁੱਕੀ ਆ, ਕਿੱਦਾਂ ਤੂੰ ਮਾਰ ਕੇ ਸਿੱਟ ਆਇਆ, ਕੁੱਤੇ ਨੇ ਖਾ ਲਿਆ ਤਾਂ ਹੁਣ ਕੁੱਤੇ ਦਾ ਨਾਮ ਲੈਣ ਡਿਆ ਤੁਸੀਂ।
ਸਵੇਰ ਦੀ ਪੁਲਿਸ ਰਿਪੋਰਟ ਨਹੀਂ ਕੀਤੀ ਯਾਰ, ਸੱਤ ਵਜੇ ਭੱਜੇ ਫਿਰਦੇ ਆ।
ਇੱਕ ਆਇਆ ਉਧਰ ਦੂਜੇ ਕਮਰੇ 'ਚ ਬਿਠਾ ਲਿਆ, ਕਹਿੰਦਾ ਸਾਲਿਆ ਤੈਨੂੰ ਵੱਢ ਦੂੰਗਾ, ਟੋਟੇ ਕਰ ਦੂੰਗਾ, ਤੂੰ ਦੱਸ ਜਲਦੀ ਦੱਸ। ਹੈਂ ਇਹ ਸਰ ਨਿਆਂ ਹੋਇਆ ਵਾ ਸਰ? ਤਿੰਨ ਤਿੰਨ ਚਾਰ ਚਾਰ ਜਣੇ ਮਿਲ ਕੇ ਕੁੱਟਿਆ ਵਾ ਮੈਨੂੰ। ਹੁਣ
ਇੱਕ ਤਾਂ ਕੁੱਤੇ ਨੋਚ-ਨੋਚ ਖਾ ਗਏ ਜਨਾਨੀ, ਉੱਤੋਂ ਪੁਲਿਸ ਵਾਲੇ ਕੁੱਟ-ਕੁੱਟ ਪੁੱਛਦੇ ਨੇ, ਉਹ ਦੱਸ ਓਏ ਕਤਲ ਤੂੰ ਕੀਤਾ? ਬਈ ਪੰਜਾਬ ਪੁਲਿਸ ਵੀ ਕਮਾਲ ਦੀ ਹੁੰਦੀ ਹੈ, ਪਹਿਲਾਂ ਕੁੱਟ-ਕੁੱਟ ਕੇ ਅੱਧ ਮਰਿਆ ਕਰ ਦਿੰਦੀ ਹੈ, ਫਿਰ ਪੁੱਛਦੀ ਹੈ ਤੂੰ ਜੁਰਮ ਕੀਤਾ ਹੈ? ਕਹਿੰਦੇ ਕਿਸੇ ਘਟਨਾ ਤੋਂ ਬਾਅਦ ਅਗਰ ਪੁਲਿਸ ਪਹੁੰਚ ਜਾਂਦੀ ਹੈ ਤਾਂ ਲੋਕਾਂ ਨੂੰ ਹੋਰ ਬਿਪਤਾ ਪੈ ਜਾਂਦੀ ਹੈ। ਸੁਣਦੇ ਤਾਂ ਇਹ ਵੀ ਆ ਕਿ ਪੁਲਿਸ ਦੀ ਇੱਕ ਥਿਊਰੀ ਹੈ ਕਿ ਘਟਨਾ ਦੇ ਨਾਲ ਸੰਬੰਧਿਤ ਹਰੇਕ ਵਿਅਕਤੀ ਨੂੰ ਪਹਿਲੀ ਨਜ਼ਰੇ ਹੀ ਸ਼ੱਕ ਨਾਲ ਵੇਖਣਾ ਹੈ। ਚਲੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਚਲੋ ਹੁਣ ਆਪਾਂ ਸਿੱਧਾ ਮੁੱਦੇ ਤੇ ਆਉਂਦੇ ਹਾਂ। ਇਹ ਗੱਲ ਅਸੀਂ ਕਿਉਂ ਕਰ ਰਹੇ ਹਾਂ? ਬਈ ਬੀਤੇ ਕੱਲ ਸੁਲਤਾਨਪੁਰ ਲੋਧੀ ਦੇ ਪਿੰਡ ਚੁਲੱਦਾ ਵਿਖੇ ਇੱਕ ਬਿਹਾਰੀ ਔਰਤ ਦੀ ਮੌਤ ਹੋ ਜਾਂਦੀ ਹੈ, ਜਿਸ ਦਾ ਸਿਰ ਬੁਰੀ ਤਰ੍ਹਾਂ ਨੋਚ-ਨੋਚ ਕੇ ਕੁੱਤਿਆਂ ਵੱਲੋਂ ਖਾਧਾ ਹੁੰਦਾ ਹੈ। ਉਸ ਦੇ ਪਤੀ ਅਤੇ ਲੋਕਾਂ ਦੇ ਮੁਤਾਬਕ ਇਲਾਕੇ ਦੇ ਵਿੱਚ ਅਵਾਰਾ ਕੁੱਤਿਆਂ ਦੀ ਭਰਮਾਰ ਹੈ ਤੇ ਹੁਣ ਇਹ ਕੁੱਤੇ ਹੱਡਾ ਰੋੜੀ ਤੋਂ ਮਰੇ ਜਾਨਵਰਾਂ ਦਾ ਮਾਂਸ ਖਾਣ ਦੀ ਬਜਾਏ ਜ਼ਿੰਦਾ ਲੋਕਾਂ ਤੇ ਵੀ ਹਮਲੇ ਕਰ ਰਹੇ ਨੇ ਤੇ ਇਲਾਕੇ ਦੇ ਵਿੱਚ ਪਹਿਲਾਂ ਵੀ ਅਜਿਹੀਆਂ ਤਿੰਨ ਚਾਰ ਘਟਨਾਵਾਂ ਵਾਪਰ ਚੁੱਕੀਆਂ ਨੇ। ਦੋ ਤੋਂ ਤਿੰਨ ਲੋਕ ਆਪਣੀ ਜਾਨ ਗੁਆ ਚੁੱਕੇ ਨੇ। ਬੀਤੇ ਦਿਨੀ ਉਹ ਜਨਾਨੀ ਵੀ ਆਪਣੇ ਖੇਤਾਂ ਦੇ ਵਿੱਚੋਂ ਪਸ਼ੂਆਂ ਦਾ ਚਾਰਾ ਲੈਣ ਗਈ ਸੀ ਤਾਂ ਕਈ ਅਵਾਰਾ ਕੁੱਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਨੋਚ-ਨੋਚ ਕੇ ਖਾ ਗਏ, ਜਿਸ ਦੀ ਵਜ੍ਹਾ ਦੇ ਨਾਲ ਉਸ ਦੀ ਮੌਤ ਹੋ ਗਈ। ਇਹ ਘਟਨਾ ਸ਼ਾਮੀ ਛੇ ਵਜੇ ਦੀ ਸੀ। ਇਹ ਘਟਨਾ ਸ਼ਾਮੀ ਛੇ ਵਜੇ ਦੀ ਸੀ ਤੇ ਪੁਲਿਸ ਤੁਹਾਨੂੰ ਪਤਾ ਹੈ ਕਿ ਐਨ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਅਗਲੀ ਸਵੇਰ ਜਦੋਂ ਸੂਚਨਾ ਮਿਲਦੀ ਹੈ ਤੇ ਥਾਣਾ ਕਬੀਰਪੁਰ ਦੀ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਉੱਥੋਂ ਮ੍ਰਿਤਕ ਔਰਤ ਦੇ ਪਤੀ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਭਾਈ ਜਾਂਚ ਕਰਨੀ ਹੈ, ਪੁੱਛਗਿੱਛ ਕਰਨੀ ਹੈ। ਹੁਣ ਪੁਲਿਸ ਦੀ ਪੁੱਛਗਿੱਛ ਸ਼ੁਰੂ ਹੋ ਜਾਂਦੀ ਹੈ। <laughs> ਤੁਹਾਨੂੰ ਤੇ ਪਤਾ ਹੀ ਹੈ ਕਿ ਪੁਲਿਸ ਦੀ ਪੁੱਛਗਿੱਛ ਕਿੱਦਾਂ ਦੀ ਹੋ ਸਕਦੀ ਹੈ। ਬਈ ਜਿਸ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਵਿੱਚ ਲਿਆ ਹੋਵੇ ਉਸ ਦੇ ਮੂੰਹੋਂ ਹੀ ਸੁਣ ਲਓ ਕਿ ਉਹਦੇ ਨਾਲ ਪੁੱਛਗਿੱਛ ਕਿੱਦਾਂ ਦੀ ਹੋਈ ਹੈ।
ਸਿੱਟ ਆਇਆ ਉੱਥੇ, ਇਹ ਕੋਈ ਕਾਨੂੰਨ ਹੋਇਆ ਵਾ ਸਰ?
ਕਿਹਨਾਂ ਸਾਈਕਲ
ਨਿਆਂ ਨਹੀਂ ਹੈਗਾ ਕੋਈ ਇੱਥੇ। ਇਹਦਾ ਕੀ ਮਤਲਬ ਹੋਇਆ? ਤੁਸੀਂ ਉੱਥੋਂ ਕਬੀਰਪੁਰੋਂ ਲਿਆਣ ਕੇ ਇੱਥੇ ਕੁੱਟ ਕੁੱਟਣ ਡਏ ਹੋ, ਤੁਸੀਂ ਮਨਾਉਣ ਡਏ ਬੰਦੇ ਨੂੰ। ਬਈ ਇਹ ਵੀ ਮੰਨ ਜਾਂਗੇ ਅਸੀਂ, ਜੇ ਨਹੀਂ ਕਤਲ ਕਰਾਂਗੇ ਤਾਂ ਵੀ ਮੰਨ ਜਾਂਗੇ।
ਦਸਾਂ ਪਿੰਡਾਂ ਦੇ ਬੰਦੇ ਆ,
ਅਸੀਂ ਕਹਿਣ ਵੀ ਰਹੇ ਹਾਂ, ਅਸੀਂ ਸਾਡਾ ਆਪਦਾ ਕਰਦਾ ਫੈਮਿਲੀ ਹੈਗਾ, ਮੈਂ ਆਪਦੀ ਨਾਲ ਦੇ ਨੂੰ ਮਾਰ ਕੇ ਆਪਾਂ ਖੁਸ਼ ਰਹੂੰਗਾ ਸਰ? ਮੇਰੇ ਨਿੱਕੇ ਨਿੱਕੇ ਨਿਆਣੇ ਹੈਗੇ, ਮੈਂ ਰੋਲੂੰਗਾ ਉਹਨੂੰ ਸਰ? ਹੈਂ, ਮੈਨੂੰ ਚੰਗਾ ਲੱਗੂਗਾ? ਮੇਰੇ ਮੇਰੇ ਘਰ ਮੁੱਕ ਜੂਗਾ, ਮੈਂ ਚੰਗਾ ਲੱਗੂਗਾ ਮੈਨੂੰ? ਇੰਨੇ ਬੰਦੇ ਸਾਰੇ ਮੇਰੇ ਗਵਾਹੀ ਖਲੋਤੇ ਹੋਏ ਆ।
ਦਸਾਂ ਪਿੰਡਾਂ ਦੇ ਬੰਦੇ ਨਾਲ, ਦਸਾਂ ਪਿੰਡਾਂ
ਹੈਂ ਸਰ, ਦਸਾਂ ਪਿੰਡਾਂ ਦੇ ਬੰਦੇ ਖਲੋਤੇ ਹੋਏ ਆ ਮੇਰੇ ਕੋਲ।
ਚੰਗੀ ਤਰ੍ਹਾਂ ਜਰਾ।
ਇਹ ਕੋਈ ਗੱਲ ਜ਼ਰੂਰ ਹੋਇਆ ਵਾ ਸਰ? ਅੰਦਰ ਲੈ ਜਾ ਕੇ ਕੁੱਟਣ ਡਏ ਲੰਮਾ ਪਾ ਕੇ। ਨਹੀਂ ਵੀ ਮੰਨਣ ਡਿਆ ਵਾ ਤਾਂ ਵੀ ਕਹਿੰਦੇ ਤੂੰ ਤੇਰੀ ਘਰ ਦੀ ਕਿੱਦਾਂ ਮੁੱਕੀ ਆ, ਕਿੱਦਾਂ ਤੂੰ ਮਾਰ ਕੇ ਸਿੱਟ ਆਇਆ, ਕੁੱਤੇ ਨੇ ਖਾ ਲਿਆ ਤਾਂ ਹੁਣ ਕੁੱਤੇ ਦੇ ਨਾਮ ਲੈਣ ਡਿਆ ਤੁਸੀਂ।
ਸਵੇਰ ਦੀ ਪੁਲਿਸ ਰਿਪੋਰਟ ਨਹੀਂ ਕੀਤੀ ਯਾਰ, ਸੱਤ ਵਜੇ ਦੇ ਭੱਜੇ ਫਿਰਦੇ ਆ।
ਤੂੰ ਦਾਰੂ ਪੀਣਾ ਵਾ, ਇਹ ਕਰਦਾ ਵਾ,
ਹੂੰ
ਚੌਥਾ ਕੇਸ ਹੋ ਗਿਆ, ਚੌਥਾ।
ਉਹ ਕਰਦਾ ਵਾ। ਹੈਂ, ਮੋਬਾਈਲ ਖੋਹ ਲਿਆ ਮੇਰਾ ਹੋਰ ਅੰਦਰ ਲੈ ਜਾ ਕੇ। ਜੇ ਇਹਨਾਂ ਨੂੰ ਫੋਨ ਲਾਇਆ ਤਾਂ ਫੋਨ ਨਾ ਚੱਕਣ ਦੇਵੇ ਮੇਰਾ, ਤਾਂ ਫੋਨ ਉੱਥੇ ਰੱਖ ਲਿਆ ਉਹਦੇ ਕਾਊਂਟਰ ਤੇ ਇਹਨੇ। ਇਹ ਕੋਈ ਗੱਲ ਹੁੰਦਾ ਵਾ?
ਹੂੰ, ਕੌਣ ਸੀ?
ਉਹ ਜਿਹੜਾ ਇੱਥੇ ਉਹ ਥਾਣੇਦਾਰ ਹੈਗਾ ਜਿਹੜਾ ਮੇਨ,
ਥਾਣੇ ਵਾਲੇ
ਮੇਨ ਕੀ ਨਾਮ?
ਮੈਨੂੰ ਨਹੀਂ ਪਤਾ ਹੈਗਾ ਨਾਮ ਦਾ, ਇਹਨਾਂ ਨੂੰ ਪਤਾ ਹੋਣਾ ਭਾਜੀ ਨੂੰ ਸੋਈ ਨੂੰ।
ਤੇ ਹੁਣ ਕਿਸ ਤਰ੍ਹਾਂ ਛੱਡਿਆ?
ਜਤਿੰਦਰ ਉਹਨਾਂ ਨਾਲ ਹੀ।
ਹੁਣ ਉਹ ਸਰਪੰਚ ਸਾਹਿਬ ਗਿਆ ਤਾਂ ਮੈਨੂੰ ਛਡਾ ਕੇ ਲਿਆਏ ਆ ਤੇ ਆ ਭਾਜੀ ਗਿਆ ਵਾ।
ਕਿਹੜੇ ਸਰਪੰਚ ਸਾਹਿਬ? ਹਾਂਜੀ।
ਉਹ ਆਪਣੇ ਗਏ ਕੈਪਟਨ ਸਾਹਿਬ ਚੂੜਪੁਰ ਦੇ ਸਰਪੰਚ।
ਭਾਈ ਸਾਹਿਬ
ਲੈ ਮੋਸਾਜ ਕੇ ਘਰ ਕੇ ਮੋਸਾਜ ਕੇ ਗਾਂਵ से फोन करे, चंदू नाम से बात करके नहीं। ਸਰਪੰਚ ਸਾਹਿਬ ਗਿਆ ਵਾ ਤਾਂ ਦੱਸਿਆ ਵਾ ਮੈਨੂੰ, ਫਿਰ ਜਾ ਕੇ ਇਹਨਾਂ ਨੂੰ ਛਡਾਇਆ ਵਾ।
ਚੱਲ ਚੱਲ ਆ ਆ ਸਰਪੰਚ ਇਹ ਛਡਾ ਕੇ ਲੈ ਵਿਚਾਰੇ ਨੂੰ।
ਕਹਿੰਦੇ ਮੇਰਾ ਬੰਦਾ ਕਿੱਥੇ ਹੈ, ਕਿ ਮੇਰਾ ਬੰਦਾ ਦੇ ਦਿਓ ਜੀ।
ਤੁਹਾਡੇ ਕਿੱਥੇ ਕੁੱਟਿਆ ਤੁਹਾਨੂੰ?
ਆਹ ਦੇਖੋ ਸਰ, ਆਹ ਹੱਥ ਤੇ ਕੁੱਟਿਆ ਸਰ, ਆਹ ਦੇਖ ਲਓ ਕੰਨ ਤੇ ਮਾਰਿਆ ਹੈਗਾ ਸਰ, ਆਹ ਇਧਰਲੇ ਕੰਨ ਤੇ ਮਾਰਿਆ,
ਹੂੰ
ਲੱਕ 'ਚ ਮਾਰਿਆ, ਲੱਕ 'ਚ ਵੀ ਮਾਰਿਆ ਵਾ।
ਬੱਖਿਆਂ ਤੇ ਮਾਰਿਆ ਸਰ, ਇੱਥੇ ਵੀ, ਇੱਥੇ ਲੱਤ ਤੇ ਵੀ ਮਾਰਿਆ ਸਰ। ਲੰਮਾ ਪਾ ਪਾ ਕੇ ਮੇਰਾ ਹੱਥ ਕਹਿੰਦਾ ਮੈਂ ਮਰੋੜ ਕੇ ਤੋੜ ਦੇਣਾ ਤੂੰ, ਤੂੰ ਦੱਸ ਸਾਲਿਆ ਕੁੱਤਿਆ ਕਿੱਦਾਂ ਮਾਰਿਆ ਤੂੰ ਆਪਦੀ ਘਰ ਦੇ ਨੂੰ।
ਹੂੰ
ਹੈਂ, ਇਹ ਕੋਈ ਕਾਨੂੰਨ ਹੋਇਆ ਸਰ? ਮੈਨੂੰ ਦੱਸ ਦਿਓ ਕੀ ਨਿਆਈ ਮੈਨੂੰ ਦੇਣ ਦੇ ਤੁਸੀਂ?
ਦਸ ਪਿੰਡਾਂ ਬੰਦੇ ਨਾਲ
ਹੈਂ, ਦਸਾਂ ਪਿੰਡਾਂ ਦੇ ਬੰਦੇ ਸਾਡੇ ਨਾਲ ਹੈਗੇ, ਗਵਾਹੀ ਸਾਡੇ ਨਾਲ ਹੈਗੇ। ਸਵੇਰ ਦਾ ਲੈ ਜਾ ਕੇ ਕਬੀਰਪੁਰ ਮੈਨੂੰ ਇੱਥੇ ਹੁਣ ਤਾਂ ਛੁੱਟੀ ਬਿਠਾਏ ਤੁਸੀਂ, ਹੁਣ ਉਦੋਂ ਕਬੀਰਪੁਰੋਂ ਲਿਆਣਗੇ ਇੱਥੇ ਕੁੱਟਣ ਦੇ ਤੁਸੀਂ। ਇਹ ਕੋਈ ਨਿਆਈ ਹੈਗਾ ਸਰ? ਮੈਨੂੰ ਦਿਓ ਨਿਆਈ, ਦਿਓ ਮੈਨੂੰ ਵੀ। ਇੱਕ ਮੇਰਾ ਘਰ ਤੇ ਮੁੱਕ ਗਿਆ ਵਾ, ਮੈਂ ਨਿਆਣੇ ਬੱਚਿਆਂ ਨੂੰ ਕਿੱਦਾਂ ਪਾਲਾਂਗੇ ਸਰ? ਦਿਓ ਮੈਨੂੰ ਵੀ ਨਿਆਈ ਦਿਓ। ਇਹ ਪੁਲਿਸ ਵਾਲੇ ਦਾ ਮਤਲਬ ਜ਼ਰੂਰ ਹੈਗਾ ਮੈਂ ਇੱਕ ਗਲਤ ਕੰਮ ਹੋ ਗਿਆ, ਮਰ ਗਿਆ ਤਾਂ ਮੈਂ ਕਰ ਦੇਣਾ ਤਾਂ ਉਹ ਤੇ ਮਾਰਾਂਗੇ ਬੰਦੇ ਨੂੰ ਤਾਂ ਸਰ।
ਕੁੱਤੇ ਖਾ ਗਿਆ, ਖਾ ਗਿਆ ਪਤਾ।
ਹੈਂ, ਕੁੱਤੇ ਖਾ ਗਿਆ, ਮੈਂ ਕਿਹੜਾ ਦੇਖਣ ਗਿਆ ਅੱਜ ਸਰ ਉੱਥੇ। ਮੈਂ ਸਵਾ ਸੱਤ ਵਜੇ ਆਇਆ ਸਰ, ਤੁਹਾਨੂੰ ਵੀ ਦੱਸਿਆ ਸੀਗਾ ਅੱਗੇ ਵੀ ਸਰ ਆਹ ਕੰਮ ਹੋਇਆ ਵਾ ਸਰ ਮੇਰੇ ਨਾਲ। ਨਿੱਕੇ ਨਿੱਕੇ ਨਿਆਣੇ ਹੈਗੇ, ਮੈਂ ਕਿੱਦਾਂ ਮੈਂ ਨਿਆਣੇ ਨੂੰ ਆਣ ਕੇ ਪੁੱਛਿਆ ਹੈਗਾ ਸਰ ਮੰਮੀ ਕਿੱਥੇ ਆ, ਡੈਡੀ? ਕਹਿੰਦਾ ਪੱਠੇ ਲੈਣ ਗਿਆ ਪਾਪਾ, ਪਤਾ ਨਹੀਂ ਕੀ ਹੋਇਆ ਨਹੀਂ ਹੋਇਆ, ਜਾ ਕੇ ਦੇਖ ਕੇ ਆ। ਮਗਰ ਜਾਵਾਂਗੇ ਨਹੀਂ ਅਸੀਂ ਫਿਰ? ਹੈਂ ਜੀ, ਸੱਤ ਵਜੇ ਜਾ ਕੇ ਲੈ ਕੇ ਆਏ ਆ ਤੇ ਕਹਿੰਦਾ ਤੂੰ ਸਵੇਰੇ ਕਿੱਦਾਂ ਅੱਠ ਵਜੇ ਦੱਸਿਆ ਵਾ ਸਾਨੂੰ, ਸਰਪੰਚ ਨੂੰ ਤੂੰ ਫੋਨ ਕਰ ਨਹੀਂ ਸਕਦਾ ਥਾਣੇ?
ਹੂੰ
ਮੈਂ ਕਿਹਾ ਸਾਡੇ ਕੋਲ ਨੰਬਰ ਨਹੀਂ ਹੈਗਾ, ਮੈਂ ਸਰਪੰਚ ਨੂੰ ਫੋਨ ਕੀਤਾ ਸੀ ਬਸ।
ਹੂੰ
ਠੀਕ ਹੈ ਜੀ। ਫਿਰ ਜਾ ਕੇ ਕਹਿੰਦਾ ਤੈਨੂੰ ਇਦਾਂ ਹੱਥ ਕਰ, ਇਦਾਂ ਸਿੱਧਾ ਹੱਥ ਕਰ ਸਾਲਿਆ, ਸਿੱਧਾ ਹੱਥ ਕਰ। ਇੱਕ ਆਇਆ ਉਧਰ ਦੂਜੇ ਕਮਰੇ 'ਚ ਬਿਠਾ ਲਿਆ, ਕਹਿੰਦਾ ਸਾਲਿਆ ਤੈਨੂੰ ਵੱਢ ਦੂੰਗਾ, ਟੋਟੇ ਕਰ ਦੂੰਗਾ, ਤੂੰ ਦੱਸ ਜਲਦੀ ਦੱਸ। ਹੈਂ, ਇਹ ਸਰ ਨਿਆਈ ਹੋਇਆ ਵਾ ਸਰ? ਤਿੰਨ ਤਿੰਨ ਚਾਰ ਚਾਰ ਜਣੇ ਮਿਲ ਕੇ ਕੁੱਟਿਆ ਵਾ ਮੈਨੂੰ। ਹੁਣ
ਘਰ ਵਾਲੀ ਮਰੀ ਕਿੱਦਾਂ?
ਕੁੱਤੇ ਨੇ ਖਾਦੇ ਸਰ।
ਹੂੰ, ਕਿੱਦਾਂ, ਕਿੰਨੇ ਵਜੇ ਗਈ ਸੀਗੀ?
ਇਹ ਸਰ ਹੈਗਾ ਵਾ ਕੇਸ ਛੇ ਵਜੇ ਦੇ ਕੇਸ ਹੈਗਾ ਸਰ, ਮੈਂ ਸਵਾ ਸੱਤ ਵਜੇ ਮੈਂ ਘਰ ਆਇਆ ਸਰ। ਠੀਕ ਹੈ ਸਰ, ਸੱਤ ਵਜੇ ਮੈਂ ਖੱਤੇ 'ਤੇ ਗਿਆ ਨਿਆਣਿਆਂ ਨੂੰ ਪੁੱਛ ਕੇ ਕਿ ਤੁਹਾਡੀ ਮੰਮੀ ਕਿੱਥੇ ਆ।
ਹੂੰ
ਮੈਨੂੰ ਪਤਾ ਹੈਗਾ ਮੇਰੇ ਸਰਦਾਰ ਦੇ ਖੇਤੇ 'ਚ ਗਏ ਹੋਣੇ ਪੱਠੇ ਲੈਣ, ਤੇ ਚੱਲ ਮੈਂ ਚੱਲ ਚੱਲਦਾ ਮਾਂ ਮੁੰਡੇ ਨੂੰ ਨਾਲ ਲੈ ਗਿਆ, ਤਿੰਨ ਚਾਰ ਜਣੇ ਅਸੀਂ ਸੀਗੇ, ਹੋਰ ਵੀ ਉੱਥੇ ਹੈਗੇ ਗੁਆਂਢੀ ਸਾਡੇ।
ਹੂੰ
ਫਿਰ ਰਾਤ ਨੂੰ ਸਰਦਾਰ ਨੂੰ ਫੋਨ ਲਾਇਆ, ਇਹਨਾਂ ਦੇ ਭਤੀਜੇ ਆਣ ਕੇ ਤਿੰਨੇ ਜਣੇ ਉਹ ਚੱਕ ਕੇ ਇਹਨਾਂ ਨੂੰ ਕਿਹਾ ਚੱਕੋ ਇਹਨਾਂ ਨੂੰ, ਤੇ ਲੈ ਜਾ ਕੇ ਸਾਡੇ ਘਰ ਛੱਡ ਆਏ ਭਾਜੀ। ਹੋਰ ਦੱਸ ਦਿਓ ਕੀ ਗੁਨਾਹ ਹੈਗਾ ਸਾਡਾ?
ਤੁਹਾਡੇ ਨਾਲ ਹੈਗੇ ਸੀ ਜਦੋਂ ਤੁਸੀਂ ਖੇਤਾਂ 'ਚ ਗਏ?
ਹਾਂਜੀ ਹਾਂਜੀ, ਸਾਰੇ ਨਾਲ ਹੈਗੇ।
ਹਾਂ, ਚਾਰ ਬੰਦੇ, ਪੰਜ ਬੰਦੇ।
ਨਾਲ ਗਏ ਜਦੋਂ ਉੱਥੇ?
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਇਹ ਗਵਾਹ ਮੁੰਡੇ, ਸਗੀ ਮਾਸੀ ਇਹਦੀ।
ਆ ਗਵਾਹ ਹੈਗਾ ਸਾਗਾ ਮੇਰਾ ਸਾਲੀ ਦਾ ਮੁੰਡਾ ਹੈਗਾ।
ਉਹ ਇਧਰ ਆ ਰਾਮ ਇਧਰ ਆ, ਇਹਦੀ ਸਗੀ ਭੈਣ ਆ ਇਹ, ਆ ਸਾਲਾ ਵਾ ਨਾਲ ਆ ਵੇ, ਇਹ ਤੂੰ ਵੀ ਆ ਸਾਹਮਣੇ।
ਇਧਰ ਆ
ਹੂੰ।
ਕਹੂੰਗਾ ਭਾਈ।
ਇਹਦੀ ਭੈਣ ਆ, ਉਸਕੀ ਉਸਕੀ ਵੀ ਭੈਣ ਆ, ਇਸ ਇਸਕੀ ਮਾਸੀ ਹੈ, ਇਹ ਇਸਕਾ ਸਾਲਾ ਹੈ, ਜੀਜਾ ਹੈ।
ਨਹੀਂ, ਇਹ ਜਦੋਂ ਕ- ਓਕੇ, ਇਕੱਲੇ ਗਏ ਸੀਗੇ ਇਹ ਪਹਿਲਾਂ?
ਹਾਂ, ਚਾਰ ਜਣੇ ਬਲੇ, ਚਾਰ ਪੰਜ ਅੱਗੇ ਪਿੱਛੇ ਭੱਜ ਪਏ ਯਾਰ।
ਨਹੀਂ ਸਰ, ਸਾਰੇ ਜਣੇ ਗਏ ਸੀਗੇ, ਸਾਰੇ ਜਣੇ ਇਕੱਠੇ ਗਏ, ਅੱਗੇ ਪਿੱਛੇ ਆਣੇ ਕੇ।
ਜਦੋਂ ਕੁੱਤਿਆਂ ਦਾ ਜਦੋਂ ਵੇਖਿਆ ਕੁੱਤੇ ਆ,
ਹੂੰ।
ਪਹਿਲਾਂ ਮੈਂ ਅੱਗੇ ਭੱਜਿਆ ਵਾਂ, ਫਿਰ ਮੇਰੇ ਨਾਲ ਹੀ ਭੱਜ ਗਿਆ ਵਾ।
ਜਦੋਂ ਵੇਖਿਆ ਕੁੱਤੇ ਭੌੜ ਰਹੇ ਆ,
ਨਿੱਕੇ ਮੁੰਡੇ ਨੂੰ ਮੈਂ ਦੇਖਿਆ, ਵੱਡੇ ਮੁੰਡੇ ਨੂੰ ਸੁੱਤਾ ਹੋਇਆ ਗੋਦ 'ਚ। ਮੈਂ ਇਹਨਾਂ ਦੇ ਘਰੇ ਪਾ ਕੇ ਲੰਮਾ, ਇਹਦੇ ਡੈਡੀ ਨੂੰ ਮੈਂ ਕਿਹਾ ਸੁਲਿੰਦਰ इनको खिलाओ जब तक तुम्हारी बहन को देख के आता हूँ क्या हुआ नहीं हुआ।
ਇੱਥੋਂ ਬੁਲਾਇਆ
तो सब आदमी वो भी बच्चे को छोड़ के सभी आदमी डंडे डंडे लेके चले गए और कुत्ते सब चबला रहे हैं और कह रहा है कि तेरे को कैसे मालूम चला कुत्ते ने खा लिया।
ਕੁੱਤੇ ਚਰਲਾ ਰਹੇ ਸਾਰਾ।
पुलिस वाले मेरे को अभी यहाँ पूछ रहे हैं तेरे को कैसे मालूम है।
ਕਿੱਦਾਂ ਪਤਾ ਲੱਗਾ ਸੀ ਤੈਨੂੰ?
ਮੈਨੂੰ ਮੇਰੇ ਨਿਆਣੇ ਉਹਨਾਂ ਨੇ ਦੱਸਿਆ ਸੀਗਾ, ਮੈਂ ਆਇਆ ਨਹੀਂ ਉਧਰੋਂ ਹੀ ਆ, ਨੂਰਪੁਰੋਂ ਕੰਮ ਕਰਕੇ ਜਾਣ ਡਿਆ ਸੀਗੇ, ਚੱਲਦੇ ਸਨੀ।
ਇਹ ਲੱਭਣ ਚਲੇ ਗਿਆ, ਲੱਭਣ ਚਲੇ ਗਿਆ।
ਹੂੰ
ਠੀਕ ਆ ਨਾ ਸਰ? ਉੱਥੇ ਲੈ ਜਾ ਕੇ ਮੈਂ ਘਰੇ ਮੋਟਰਸਾਈਕਲ ਖੜਾ ਕੀਤਾ ਹੀ ਸਵਾ ਸੱਤ ਵਜੇ। ਮੇਰਾ ਵੱਡਾ ਮੁੰਡਾ ਤੇ ਆ ਸਾਲੀ ਮੇਰੀ ਉੱਥੇ ਸੀਗੀ ਵੱਡੀ, ਮੈਂ ਇਹਨਾਂ ਨੂੰ ਨਹੀਂ ਬੁਲਾਇਆ ਤੇ ਮੈਂ ਆਪਣੇ ਮੁੰਡੇ ਨੂੰ ਬੁਲਾਇਆ ਤੇ ਮੰਮੀ ਕਿੱਥੇ ਆ ਤੇਰੀ ਹੈਂ?
ਗਾਂ ਦਾ ਪੱਠੇ ਲੈਣ ਗਿਆ ਸਿੱਧੀ ਬਾਹਰ।
ਤੇ ਕਹਿੰਦਾ ਗਾਈ ਦੇ ਪੱਠੇ ਲੈਣ ਗਿਆ ਪਾਪਾ, ਤੇ ਹਜੇ ਤੱਕ ਨਹੀਂ ਮੁੜਿਆ ਵਾ, ਜਾ ਦੇਖ ਕੇ ਆਓ, ਕੁਛ ਹੋਤ ਨਹੀਂ ਗਿਆ ਕਿਤੇ, ਕੁੱਤੇ ਖਾਤੇ ਨਹੀਂ ਫੜ ਲਿਆ ਜੀ। ਤੇ ਮੈਂ ਚਲਿਆ ਗਿਆ ਡੰਡਾ ਲੈ ਕੇ, ਅਸੀਂ ਚਾਰ ਪੰਜ ਜਣੇ ਹੈਂ ਸਰ,
ਹੂੰ।
ਕੁੱਤੇ ਦਾ ਬਹੁਤ ਰੌਲਾ, ਚੌਥਾ ਕੇਸ ਹੋ ਗਿਆ ਨਾ,
ਹੈਂ ਦਸ ਪੰਦਰਾਂ ਕੁੱਤੇ ਹੈਗੇ ਆ ਸਰ।
ਪਹਿਲਾਂ ਵੀ ਕੁੱਤਿਆਂ ਨੇ ਕੋਈ ਕਿਸੇ ਨੂੰ ਖਾਧਾ?
ਹਾਂਜੀ ਹਾਂਜੀ ਹਾਂਜੀ।
ਕਦੋਂ?
ਇਹ ਹੈਗਾ ਵਾ ਛੇ ਸੱਤਾਂ ਸਾਲਾਂ ਦਾ ਮੁੰਡਾ ਖਾ ਗਿਆ
ਤਿੰਨ ਕੇਸ, ਚਾਰ ਕੇਸ
ਹੂੰ
ਪਹਿਲਾਂ ਕੇ ਸੱਤਾਂ ਸਾਲਾਂ ਦੇ ਮੁੰਡੇ ਨੂੰ ਖਾਦਾ ਸਰ।
ਕਰਤੇ।
ਹੂੰ
ਦੂਜਾ ਵੀ ਇੱਕ ਜਨਾਨੀ ਨੂੰ ਜ਼ਖਮੀ ਕਰਤਾ ਵਾ, ਉਹ ਕਪੂਰਥਲੇ ਦਾਖਲ ਹੈਗਾ ਸਿਵਲ 'ਚ।
ਇੱਕ ਬੂਸਵਾਲ ਮਾਰਿਆ,
ਇੱਕ ਬੁੱਸੋਵਾਲ ਮਰ ਗਿਆ ਸਰ। ਇੱਕ ਆਪਣਾ ਕੀ ਕਹਿੰਦੇ ਭੇਡ ਦੇ ਬੱਚੇ ਹੈਗੇ, ਉਹਨੂੰ ਖਾ ਗਏ ਭੇਡਾਂ ਨੂੰ, ਉੱਤੇ ਸਾਡੇ ਘਰ ਲੱਗ ਗਈ,
ਹੂੰ।
ਚਾਰ ਬੰਦੇ ਖਾ ਗਏ।
ਚਾਰ ਬੰਦੇ ਖਾ ਗਏ ਸਰ।
ਇਸ ਵਿਚਾਰੇ ਦੇ ਨਾਲ ਸਵੇਰ ਤੋਂ ਪੁੱਛਗਿੱਛ ਚੱਲ ਰਹੀ ਸੀ। ਸ਼ਾਮ ਦੇ ਪੰਜ ਵੱਜ ਗਏ। ਪਿੰਡ ਦੇ ਲੋਕ ਇਕੱਠੇ ਹੋਏ ਤੇ ਪੁਲਿਸ ਨੂੰ ਸਵਾਲ ਹੋਣੇ ਸ਼ੁਰੂ ਹੋ ਗਏ ਕਿ ਭਾਈ ਇੱਕ ਤਾਂ ਉਸ ਦੀ ਜਨਾਨੀ ਮਰ ਗਈ ਤੇ ਦੂਸਰਾ ਤੁਸੀਂ ਇਹ ਤੋਂ ਪੁੱਛ ਗਿੱਛ ਕਰ ਰਹੇ ਹੋ, <laughs> ਮਤਲਬ ਚਲੋ ਇਨਵੈਸਟੀਗੇਸ਼ਨ ਕਰ ਰਹੇ ਹੋ। ਇਹ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਆ? ਅਗਲਾ ਵਿਚਾਰਾ ਲਾਲ ਪੀਲਾ ਹੋਇਆ ਫਿਰਦਾ।
ਕਈ ਵਾਰੀ ਨਹੀਂ ਕਰਦੇ। ਮੈਂ ਤੁਹਾਨੂੰ ਜੋ ਸਵੇਰ ਦੀ ਐਕਟੀਵਿਟੀ ਕੀ ਤੁਹਾਨੂੰ ਸਾਰੀ ਪਤਾ ਵਾ। ਹੁਣ ਆਪਾਂ ਦੁਬਾਰਾ ਨਹੀਂ, ਤੁਹਾਨੂੰ ਦੋ ਬੰਦੇ ਇੰਜਰਡ ਹੋ ਗਏ ਕਿ ਚਾਰ ਹੋ ਗਏ, ਤਿੰਨ ਮਰ ਗਏ ਕਿ ਚਾਰ, ਉਹ ਸਾਰਾ ਹੀ ਪਤਾ ਵਾ। ਹੁਣ ਸਿਰਫ ਇੱਥੇ ਪੋਸਟਮਾਰਟਮ ਨਾ ਕਰਾਉਣ ਦਾ ਜਾਂ ਇੱਥੇ ਖੜੇ ਹੋਣ ਦਾ ਸਾਰਿਆਂ ਦਾ ਇੱਕੋ ਮਕਸਦ ਆ ਵੀ ਨੰਬਰ ਇੱਕ ਤੇ ਐਸਡੀਐਮ ਸਾਹਿਬ ਨੇ ਤਸੱਲੀ ਬਖਸ਼ ਜਵਾਬ ਬਿਲਕੁਲ ਨਹੀਂ ਦਿੱਤਾ। ਹੁਣ ਸੰਗਤ ਕਿਸੇ ਨੇ ਵੀ ਵਿੱਚੋਂ ਬੋਲਦੇ ਨਹੀਂ ਬੋਲਦੇ।
ਨਹੀਂ ਦਿੱਤਾ, ਨਹੀਂ ਦਿੱਤਾ, ਬਿਲਕੁਲ ਨਹੀਂ ਦਿੱਤਾ, ਨਹੀਂ ਦਿੱਤਾ।
ਜਿਹੜਾ ਜਿਹੜਾ ਮੇਨ ਰੋਸ ਆ ਇੱਕ ਜਿਹੜਾ ਜਿਹੜੀ ਇੱਕ ਮਿੰਟ, ਜ਼ਿੰਮੇਵਾਰ ਅਥਾਰਟੀ ਹੈਗੀ ਆ।
ਸਾਨੂੰ ਕੋਈ ਭਰੋਸਾ ਨਹੀਂ ਸਾਨੂੰ, ਮਤਲਬ ਜੋ ਗੱਲ ਹੋਈ ਹੈ।
ਤੁਸੀਂ ਕਿਹਾ ਵੀ ਚਲੋ ਪ੍ਰਸ਼ਾਸਨ ਪੁਲਿਸ ਦਾ ਨਹੀਂ ਕੰਮ, ਬਿਲਕੁਲ ਤੁਹਾਡਾ ਨਹੀਂ ਕੰਮ ਹੈਗਾ।
ਇਹ ਚਾਹੇ ਸਿਵਲ ਪ੍ਰਸ਼ਾਸਨ ਨੇ ਉਹਨਾਂ ਨੇ ਕਰਨਾ ਹੋਵੇ ਜਾਂ ਡੀਸੀ ਸਾਹਿਬ ਦੇ ਐਂਡ ਦਾ, ਕਿਸੇ ਦਾ ਵੀ ਹੋਵੇ, ਉਹ ਸਾਰੀ ਸੰਗਤ ਦਾ ਕਹਿਣ ਦਾ ਮਤਲਬ ਸੀਗਾ ਵੀ ਉਹ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਨੰਬਰ ਇੱਕ। ਨੰਬਰ ਦੋ ਇਹ ਸੀ ਵੀ ਸਾਨੂੰ ਨਹੀਂ ਪਤਾ, ਅਸੀਂ ਤਾਂ ਉੱਥੋਂ ਥਾਣੇ ਤੋਂ ਆ ਗਏ ਸੀ ਵਾਪਸ। ਇਹਨੂੰ ਜਿਹੜਾ ਮੁੰਡਾ ਸੀ ਇਹਨੂੰ ਇੰਟਰੋਗੇਟ ਕੀਤਾ ਗਿਆ ਵਾ ਉੱਥੇ। ਉਹ ਮੈਂ ਮੇਰੀ ਗੱਲ ਸੁਣ ਲਈ, ਬਾਅਦ ਚ ਤੁਸੀਂ ਚਲੋ ਜਿੱਦਾਂ ਬਾਕੀ ਸਾਰੀ ਸੰਗਤ ਦੇ ਦੇਗੀ ਜਵਾਬ ਜੀ। ਇਹ ਕਹਿੰਦੇ ਸੀ ਸਾਰੀ ਸੰਗਤ ਵਿੱਚ ਇਸ ਟਾਈਮ ਸਾਰੇ ਪਿੰਡਾਂ ਦੇ ਲਾਗੇ ਪੰਚ ਵੀ ਖੜੇ ਮੌਜੂਦਾ ਤੇ ਸਰਪੰਚ ਵੀ ਖੜੇ ਤੇ ਸਾਬਕਾ ਵੀ ਖੜੇ ਆ।
ਜੀ
ਉਹ ਕਹਿੰਦੇ ਵੀ ਅਸੀਂ ਸਾਰੇ ਉੱਥੇ ਖੜੇ ਆ ਸਵੇਰੇ ਮੌਕੇ ਤੇ, ਘੱਟੋ ਘੱਟ ਤਿੰਨ ਸੌ ਬੰਦਾ ਆਇਆ ਜੀ ਅਸੀਂ। ਉਹ ਚ ਐਸਐਚਓ ਸਾਹਿਬ ਗਏ, ਨਾਲ ਉਹਨਾਂ ਦੇ ਹੋਰ ਵੀ ਪ੍ਰਸ਼ਾਸਨ ਦੇ ਬੰਦੇ ਗਏ। ਸਾਰਿਆਂ ਨੇ ਛੋਟੀ ਦਿੱਤੀ ਵੀ ਇਹ ਆ ਜਿਹੜਾ ਇਸ ਤਰੀਕੇ ਨਾਲ ਦੀ ਡੈਥ ਹੋਈ ਆ ਜੀ।
ਬਿਲਕੁਲ ਠੀਕ ਹੈ।
Then ਉਹਦੇ ਤੋਂ ਬਾਅਦ ਵੀ ਇਹਨੂੰ ਇੰਟਰੋਗੇਟ ਕੀਤਾ ਗਿਆ ਉੱਥੇ, ਇੱਕ ਤੋਂ ਇਹਦੀ ਵਾਈਫ ਮਰ ਗਈ
ਨਹੀਂ, ਤੁਸੀਂ ਮੈਨੂੰ ਤੁਹਾਡੇ ਤੇ ਮੈਂ ਤੁਹਾਨੂੰ ਅਹ, ਪਹਿਚਾਣਦਾ ਜੀ, ਤੁਸੀਂ ਤੇ ਆਏ ਸੀਗੇ ਤੇ ਇਸ ਤੋਂ ਇਲਾਵਾ ਆ- ਆ ਵੀ ਆਏ ਸੀਗੇ, ਤੁਸੀਂ ਸਾਰੇ ਉੱਥੇ ਸੀਗੇ।
ਜੀ।
ਤੁਹਾਨੂੰ ਲੱਗਦਾ ਉੱਥੇ ਇੰਟਰੋਗੇਸ਼ਨ ਵਾਲਾ ਕੋਈ ਮਾਹੌਲ ਸੀਗਾ?
ਨਹੀਂ, ਹਾਂ ਹੁਣ ਸਾਰੇ ਇਹ ਇਹਨੇ ਇਹ
ਨਹੀਂ, ਇੰਟਰੋਗੇਸ਼ਨ
ਸਖਤੀ ਨਾਲ ਇੰਨਾ ਕੁੱਟਿਆ ਗਿਆ ਸਰ ਨੇ ਇੰਨਾ ਕੁੱਟਿਆ, ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ ਪੁਲਿਸ ਨੂੰ?
ਜੇ
ਸਾਢੇ ਛੇ ਵਜੇ ਦੀ ਗੁੰਮ ਹੋਈ ਸੀ ਸਰ, ਸਵੇਰ ਤੱਕ ਇਹਨੇ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ?
ਹਾਂ, ਬਟ ਇਹ ਤੋਂ ਵੀ ਪੁੱਛਗਿੱਛ ਕਰਨਾ ਸਾਡਾ ਫਰਜ਼ ਹੈਗਾ ਤੇ ਅਸੀਂ ਪੁੱਛਗਿੱਛ ਕੀਤੀ ਵੀ ਹੈ। ਜੇ ਹੁਣ ਪੁੱਛਗਿੱਛ ਦੇਖੋ ਪੁਲਿਸ ਦਾ ਉਹ ਤੇ ਉਹ ਹੈ, we have the right to do that, right? ਅਸੀਂ ਪੁੱਛਣਾ ਤਾਂ ਹੈ। ਦੇਖੋ, ਇੱਕ ਲੇਡੀ ਹੈ, ਉਹਦਾ ਸਿਰ ਸਾਰਾ ਖਾ ਗਏ, ਪੈਰ ਖਾ ਗਏ, ਹੱਥਾਂ ਨੂੰ ਕੁਝ ਨਹੀਂ ਹੋਇਆ, ਪੇਟ ਨੂੰ ਕੁਝ ਨਹੀਂ ਹੋਇਆ। ਅਸੀਂ ਉਹ ਸ਼ੰਕਾ ਵੀ ਦੂਰ ਕਰਨੀ ਹੈ ਨਾ, ਅਸੀਂ ਉਸ ਸ਼ੰਕਾ ਨੂੰ ਵੀ ਦੂਰ ਕਰਨਾ ਨਾ ਕਿ ਕਿਸੇ ਨੇ ਉਹਨੂੰ ਮਾਰ ਕੇ ਉੱਥੇ ਨਾ ਸਿੱਟਦਾ ਹੋਵੇ, ਤੇ ਉਹਦੇ ਲਈ ਅਸੀਂ ਇਹਦੇ ਤੋਂ ਨਹੀਂ ਬਾਕੀਆਂ ਤੋਂ ਵੀ ਪੁੱਛਗਿੱਛ ਕਰਾਂਗੇ। ਬਟ ਜੇ ਪੁੱਛਗਿੱਛ ਕਰਨ ਦਾ ਮਤਲਬ ਹੈ ਕਿ ਅਸੀਂ ਇੰਟਰੋਗੇਟ ਕਰਨਾ, ਤੇ ਇਹ ਬਿਲਕੁਲ ਗਲਤ ਗੱਲ ਹੈ।
ਸਰ ਹੰਡਰਡ ਪਰਸੈਂਟ ਤੁਹਾਡੇ ਨਾਲ ਕੋਆਪਰੇਟ ਕਰ ਰਿਹਾ ਸਾਰੇ ਜਿੰਨੇ ਵੀ ਪਿੰਡਾਂ ਦੇ ਨੁਮਾਇੰਦੇ ਗਏ। ਤੇ ਹੁਣ ਦੇਖ ਲਓ ਟਾਈਮ ਕੀ ਹੋ ਗਿਆ, ਪੰਜ ਵੱਜ ਗਿਆ, ਤਿੰਨ ਵਜੇ ਤੱਕ ਸਵੇਰ ਦੇ ਇੱਥੇ ਬੈਠੇ ਆ ਕੇ ਸਿਵਲ ਹਸਪੀਟਲ ਬੈਠੇ ਆ।
ਜੀ
ਸਵੇਰੇ ਸੱਤ ਵਜੇ, ਸਵੇਰੇ ਸੌਰੀ ਦਸ ਗਿਆਰਾਂ ਵਜੇ ਦੀ ਉੱਥੋਂ ਸਾਰਾ ਪ੍ਰਸ਼ਾਸਨ ਆ ਗਿਆ ਜੀ।
ਜੀ
ਉਹਦੇ ਤੋਂ ਬਾਅਦ ਹੁਣ ਵੀ ਮੈਂ ਛੇ ਸੱਤ ਘੰਟੇ ਦਾ ਹੋ ਗਿਆ, ਇੱਕ ਸੌ ਚੁਹੱਤਰ ਦੀ ਕਾਰਵਾਈ ਜੋ ਤੁਸੀਂ ਕਰਨੀ ਸੀ ਆਪਣੀ ਪ੍ਰਸ਼ਾਸਨ ਨੇ ਕਰਨੀ ਸੀ, ਤੁਸੀਂ ਉਹ ਤਾਂ ਕਰਨੀ ਪੈਂਦੀ, ਬਿਲਕੁਲ ਕਰਨੀ ਸੀ।
ਜੀ ਜੀ ਉਹ ਪੋਸਟਮਾਰਟਮ ਤੋਂ ਪਹਿਲਾਂ ਕਰਨੀ ਪੈਂਦੀ ਹੈ ਜੀ।
ਸਾਰਿਆਂ ਨੇ ਵੇਟ ਕੀਤਾ, ਬੜੇ ਵਧੀਆ ਸੱਜੇ ਤਰੀਕੇ ਨਾਲ ਵੇਟ ਕੀਤਾ, ਕਿਸੇ ਨੇ ਆਰਗੂਮੈਂਟ ਨਹੀਂ ਕੀਤਾ। ਤੁਹਾਡੇ ਕੋਲ ਵੀ ਗਏ, ਕਿਸੇ ਨੇ ਆਰਗੂਮੈਂਟ ਨਹੀਂ ਕੀਤਾ ਉੱਥੇ, ਅਨਸਰ ਸੀ, ਕਿਸੇ ਨੇ ਕੋਈ ਰੂਡ ਨਹੀਂ ਕੋਈ ਬੋਲਿਆ ਕੋਈ।
ਬਿਲਕੁਲ ਠੀਕ ਗੱਲ ਹੈ ਜੀ, ਬਿਲਕੁਲ ਠੀਕ ਗੱਲ ਹੈ।
ਸਿਰਫ ਇਸ ਦਾ ਹੀ ਆ ਕੇ ਕਹਿੰਦੇ ਇਹ ਗਰੀਬ ਬੰਦਾ ਵਿਚਾਰਾ, ਜੇ ਇਹਦੀ ਘਰ ਵਾਲੀ ਵੀ ਮਰ ਗਈ ਆ, ਇੱਕ ਤਾਂ ਉਲਟਾ ਇਹਨੂੰ ਇੰਟਰੋਗੇਟ, ਕੱਲ ਨੂੰ ਹੋਰ ਕੋਈ ਆ ਜਾਊਗਾ ਉੱਠ ਕੇ।
ਕੋਈ ਉਹਨੂੰ ਉਹਨੂੰ ਪੁੱਛਗਿੱਛ ਪੁੱਛਗਿੱਛ ਕੀਤੀ ਜ਼ਰੂਰ ਗਈ ਹੋਊਗੀ, ਬਟ ਕੁੱਟਮਾਰ ਨਹੀਂ ਹੋਊਗੀ।
ਨਹੀਂ ਪੁੱਛ ਕੇ ਕੋਈ ਨਾ ਦੱਸ ਵੀ ਤੂੰ
ਮੇਰੀ ਗੱਲ ਸੁਣੋ, ਜੇ ਕੋਈ ਕੁੱਟਮਾਰ ਹੁੰਦੀ,
ਮਾਰਿਆ ਹੈਗਾ ਸਰ, ਆ ਹੱਥ ਤੇ ਮਾਰਿਆ
ਭਾਈ
ਕੋਈ ਕੁੱਟਮਾਰ ਨਹੀਂ ਹੈ ਜੀ ਕੀਤੀ ਅਸੀਂ, ਕੋਈ ਕੁੱਟਮਾਰ ਨਹੀਂ ਹੈ ਜੀ, ਬਟ ਪੁੱਛਗਿੱਛ ਤੇ ਕਰਨੀ ਹੈ ਸਰ।
ਹੈਗਾ, ਤਿੰਨ ਚਾਰ ਕਿਤੇ ਮਾਰਿਆ ਵਾ ਸਰ, ਇੱਥੇ ਲੱਤ ਤੇ ਮਾਰਿਆ ਹੈਗਾ, ਹਾਂ ਤੇ ਵੀ ਐਂ ਕਰਤਾ।
ਭਈ ਲੋਕ ਸਵਾਲ ਕਰ ਰਹੇ ਨੇ ਕਿ ਸੁਲਤਾਨਪੁਰ ਲੋਧੀ ਦੇ ਡੀਐਸਪੀ ਸਾਹਿਬ ਇਹ ਜਵਾਬ ਦਿੰਦੇ ਨੇ ਕਿ ਸਾਨੂੰ ਸ਼ੱਕ ਸੀ ਕਿਤੇ ਕਤਲ ਹੀ ਨਾ ਕੀਤਾ ਹੋਵੇ, ਕਿਉਂਕਿ ਸਿਰ ਪੈਰ ਹੀ ਨੋਚੇ ਤੇ ਹੱਥ ਤੇ ਪੇਟ ਵਗੈਰਾ ਸਭ ਕੁਝ ਸਹੀ ਸੀ। ਇਸ ਕਾਰਨ ਉਸਦੇ ਪਤੀ ਸਮੇਤ ਹੋਰਾਂ ਲੋਕਾਂ ਕੋਲੋਂ ਵੀ ਪੁੱਛਗਿੱਛ ਕਰ ਰਹੇ ਹਾਂ। ਪਰ ਡੀਐਸਪੀ ਸਾਹਿਬ ਦੇ ਮੁਤਾਬਕ ਕੁੱਟੇ, ਮੇਰਾ ਮਤਲਬ ਪੁੱਛਗਿੱਛ ਉਸ ਤਰੀਕੇ ਦੀ ਨਹੀਂ ਕੀਤੀ ਗਈ ਜਿਸ ਤਰੀਕੇ ਦੀ ਤੁਸੀਂ ਕਹਿ ਰਹੇ ਹੋ। ਪਰ ਉਸ ਜਨਾਨੀ ਦਾ ਪਤੀ ਡੀਐਸਪੀ ਦੇ ਸਾਹਮਣੇ ਹੀ ਕਹਿਣ ਲੱਗਾ, ਜੀ ਇਹਨਾਂ ਨੇ ਤਾਂ ਮੈਨੂੰ ਬਹੁਤ ਕੁੱਟਿਆ, ਇੱਕ ਮੇਰੀ ਜਨਾਨੀ ਮਰ ਗਈ, ਦੂਸਰਾ ਮੈਨੂੰ ਕੁੱਟ-ਕੁੱਟ ਕੇ ਹੱਥ ਪੈਰ ਲਾਲ ਕਰ ਦਿੱਤੇ। ਆ ਆਪ ਹੀ ਦੇਖ ਲਓ ਹੁਣ ਡੀਐਸਪੀ ਸਾਹਿਬ ਕੀ ਕਹਿੰਦੇ ਨੇ।
ਜਾ ਕੇ ਮਿਲੋਗੇ, ਉਹਨਾਂ ਨੂੰ ਦੱਸ ਦਿਓ ਕਿ ਦੇਖੋ ਜੀ, ਪੁਲਿਸ ਵੱਲੋਂ ਵੀ ਰਿਪੋਰਟ ਆਈ ਹੋਈ ਹੈ ਕਿ ਉਸ ਏਰੀਆ ਦੇ ਵਿੱਚ ਜਿਹੜੇ ਖੂੰਖਾਰ ਕੁੱਤੇ ਰਹਿੰਦੇ ਨੇ ਤੇ ਇਹਦੀ ਬਣਦੀ ਜਲਦੀ ਕਾਰਵਾਈ ਕੀਤੀ ਜਾਵੇ।
ਬੜੀ ਜ਼ਿਆਦਾ ਗਿਣਤੀ 'ਚ ਆ ਜੀ।
ਕੋਸ਼ਿਸ਼ ਪੂਰੀ ਕਰਾਂਗੇ ਜੀ, ਜਲਦੀ ਤੋਂ ਜਲਦੀ ਕਰਾਂਗੇ, ਠੀਕ ਹੈ ਜੀ।
ਡੀਐਸਪੀ ਸਾਹਿਬ, ਜਿਹੜੇ ਇਹਨਾਂ ਨੂੰ ਵੱਲੋਂ ਆਰੋਪ ਲਾਏ ਗਏ ਪੁਲਿਸ ਤੇ ਇੰਟਰੋਗੇਟ ਕੀਤਾ ਗਿਆ ਉਸਦੇ ਹਸਬੈਂਡ ਨੂੰ, ਦਸ ਪਿੰਡਾਂ ਦੇ ਲੋਕ ਗਏ ਸੀਗੇ ਉੱਥੇ, ਕਹਿੰਦੇ ਕਿ ਅਸੀਂ ਦਾਅਵਾ ਕਰਦੇ ਹਾਂ ਕਿ ਇਹਨੇ ਨਹੀਂ ਕਤਲ ਨਹੀਂ ਕੀਤਾ, ਤਾਂ ਉਹ ਕੀ ਕੁੱਟਮਾਰ ਕਰ ਸਕਦੇ ਆ ਤੁਸੀਂ?
ਬਿਲਕੁਲ, ਜੇ ਇਹਨੇ ਕਤ- ਅਹ ਕਤਲ ਨਹੀਂ ਕੀਤਾ ਤਾਂ ਹੀ ਤੁਹਾਡੇ ਵਿਚਕਾਰ ਖੜਾ ਵਾ। ਜੇ ਕਤਲ ਕੀਤਾ ਹੁੰਦਾ ਤਾਂ ਮੇਰੀ ਹਿਰਾਸਤ 'ਚ ਹੁੰਦਾ।
ਨਹੀਂ, ਪੁੱਛਗਿੱਛ ਦੌਰਾਨ ਕੁੱਟਮਾਰ ਜ਼ਰੂਰ ਹੈ?
ਨਹੀਂ, ਬਹੁਤ ਸਾਰੇ ਮੇਰੇ ਨਾਲ ਲੋਕ ਸੀਗੇ, ਕਿਸੇ ਦੇ ਸਾਹਮਣੇ ਕੋਈ ਕਹਿ ਦੇਵੇ ਕਿ ਜੇ ਕੁੱਟਮਾਰ ਹੋਈ ਹੋਵੇ। ਕੋਈ ਕੁੱਟਮਾਰ ਨਹੀਂ ਹੋਈ, ਪੁੱਛ ਕੇ ਜ਼ਰੂਰ ਹੋਈ ਹੈ।
ਇਹ ਪ- ਪੁੱਛਗਿੱਛ ਦੇ ਵਿੱਚ ਦੱਸੋ ਜੀ, ਕੁੱਟਮਾਰ ਹੋਈ ਤੁਹਾਡੇ ਨਾਲ ਤਾਂ ਨਹੀਂ ਜੀ?
ਹੋਏ ਸਰ,
ਤੇ ਡੀਐਸਪੀ ਸਾਹਿਬ ਤਾਂ ਕਹਿ ਰਹੇ ਨਹੀਂ ਹੋਈ ਕੁੱਟਮਾਰ।
ਕੋਈ ਕੁੱਟਮਾਰ
ਹੋਈ ਹੈ ਸਰ, ਥੋੜੀ ਬਹੁਤ ਕੁੱਟਿਆ ਹੈਗਾ, ਹੱਥ ਮਾਰਿਆ
ਹਾਂਜੀ,
ਨਹੀਂ, ਕੋਈ ਕੁੱਟਮਾਰ ਨਹੀਂ ਹੋਈ, ਪੁੱਛ ਕੇ ਜ਼ਰੂਰ ਕੀਤੀ ਹੈਗੀ ਹੈ, ਬਟ ਕਿਉਂਕਿ ਜਿਹੜੇ ਹਾਲਾਤ ਹਜੇ ਤੱਕ ਸ਼ੱਕੀ ਨੇ, ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ, ਇਸ ਲਈ ਪੁੱਛ ਕੇ ਜ਼ਰੂਰ ਕੀਤੀ ਗਈ ਹੈ।
ਹੈਗਾ, ਇੱਥੇ ਮਾਰਿਆ ਹੈਗਾ।
ਠੀਕ ਹੈ।
ਖੈਰ, ਡੀਐਸਪੀ ਸਾਹਿਬ ਤਾਂ ਕਹਿ ਰਹੇ ਨੇ ਕਿ ਕੁੱਟਿਆ ਨਹੀਂ, ਸਿਰਫ ਇਨਵੈਸਟੀਗੇਸ਼ਨ ਕੀਤੀ ਹੈ। ਹੁਣ ਉਕਤ ਵਿਅਕਤੀ ਮੂੰਹ ਤੇ ਕਹਿ ਰਿਹਾ ਹੈ ਕਿ ਬਹੁਤ ਕੁੱਟਿਆ ਹੈ, ਬਾਕੀ ਪੁਲਿਸ ਨੇ ਕੁੱਟਿਆ ਹੋ ਸਕਦਾ ਜਾਂ ਨਹੀਂ, ਇਹ ਤੇ ਭਾਈ ਉਹ ਜਾਣੇ ਤੇ ਜਾਂ ਫਿਰ ਡੀਐਸਪੀ ਸਾਹਿਬ ਜਾਣੇ। ਬਾਕੀ ਇੱਕ ਗੱਲ ਇਹ ਵੀ ਹੈ ਭਾਈ ਕਿ ਚੋਰਾਂ ਦੇ ਲੁੱਟੇ ਦਾ ਤੇ ਪੁਲਿਸ ਦੇ ਕੁੱਟੇ ਦਾ ਗੁੱਸਾ ਨਹੀਂ ਕਰੀਦਾ ਬਾਈ ਜੀ, ਗੁੱਸਾ ਨਹੀਂ ਕਰੀਦਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.